ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਦੂਜਾ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਚਰਨਜੀਤ ਤੇ ਸਤਨਾਮ ਦੋਵੇਂ ਰਲ ਕੇ ਆਪਣੀਆਂ ਬੇਟੀਆਂ ਨੂੰ ਸਾਂਭਣ ਲੱਗੇ। ਬੇਬੇ ਜੀ ਅਮਨ ਰਮਨ ਵੱਲ ਝਾਕਦੀ ਵੀ ਨਾ, ਕਿੱਥੇ ਪੱਥਰ ਮੇਰੇ ਕਰਮਾਂ 'ਚ ਧਰੇ ਪਏ ਸੀ, ਕਹਿੰਦੀ ਰਹਿੰਦੀ। ਚਰਨਜੀਤ ਦੋਵਾਂ ਨੂੰ ਧੁੱਪੇ ਝੂਲੇ ਵਿੱਚ ਪਾ ਦਿੰਦੀ ਤੇ ਆਪਣੇ ਕੰਮ-ਕਾਜ ਨਿਬੇੜ ਲੈਂਦੀ। ਸਤਨਾਮ ਨੇ ਹਫ਼ਤੇ ਬਾਅਦ ਅੱਜ ਕੰਮ 'ਤੇ ਜਾਣਾ ਸੀ ਤੇ ਸਵੇਰੇ ਹੀ ਸਰਬੀ ਭੈਣ ਤੇ ਭਾਜੀ ਭਾਣਜੇ ਆ ਗਏ। ਸਤਨਾਮ ਨੂੰ ਕੁਝ ਰਾਹਤ ਹੋਈ ਕਿ ਚਲੋ ਹੁਣ 2 ਦਿਨ ਹੋਰ ਵਧੀਆ ਲੰਘ ਜਾਣਗੇ। ਬੱਚੇ ਤਾਂ ਦੋਵੇਂ ਆਉਂਦੇ ਹੀ ਅਮਨ ਰਮਨ ਦੇ ਦੁਆਲੇ ਹੋ ਗਏ। ਭਾਜੀ ਬੇਬੇ ਜੀ ਕੋਲ ਬਾਹਰ ਧੁੱਪੇ ਬੈਠ ਗਏ। ਚਰਨਜੀਤ ਚਾਹ ਉੱਥੇ ਹੀ ਲੈ ਆਈ। ਸਰਬੀ ਦੀ ਚਾਹ ਅੰਦਰ ਕਮਰੇ ਵਿੱਚ ਲੈ ਕੇ ਚਲੀ ਗਈ। ਉਹ ਅੰਦਰ ਬੱਚਿਆਂ ਕੋਲ ਸੀ। ਸਰਬੀ: ਚਰਨਜੀਤ ਤੰਗ ਤਾਂ ਨਹੀਂ ਕਰਦੀਆਂ? ਔਖਾ ਹੁੰਦਾ ਹੋਊ ਤੈਨੂੰ ਕੱਲੀ ਨੂੰ? ਨਹੀਂ ਭੈਣ ਜੀ, ਬੱਸ ਭੁੱਖ ਲੱਗੀ ਤੇ ਥੋੜ੍ਹਾ ਬਹੁਤ ਰੋਂਦੀਆਂ ਨੇ। ਸਰਬੀ: ਮੈਂ ਹੁਣ ਹਫ਼ਤਾ ਕੁ ਆਪਣੀਆਂ ਭਤੀਜੀਆਂ ਕੋਲ ਰਹਿਣ ਆਈ ਐਂ। ਚਰਨਜੀਤ ਬਹੁਤ ਖੁਸ਼ ਹੋਈ, ਕਹਿੰਦੀ, ਸੱਚੀਂ ਭੈਣੇ? ਵਧੀਆ ਫਿਰ ਤਾਂ ਤੁਸੀਂ ਬੇਬੇ ਜੀ ਦੇ ਕੋਲ ਅਮਨ ਰਮਨ ਨੂੰ ਲੈ ਜਾਇਆ ਕਰੋ। ਸ਼ਾਇਦ ਉਹਨਾਂ ਨੂੰ ਆਪਣੀਆਂ ਪੋਤੀਆਂ ਦਾ ਮੋਹ ਆਉਣ ਲੱਗ ਜਾਏ। ਮੈਥੋਂ ਤਾਂ ਫੜਦੇ ਨਹੀਂ, ਗੁੱਸੇ ਵਿੱਚ ਖਿਝਣ ਲੱਗ ਜਾਂਦੇ ਨੇ। ਸਤਨਾਮ ਅੰਦਰ ਆਉਂਦਾ ਹੋਇਆ ਸਰਬੀ ਨੂੰ ਪੁੱਛਣ ਲੱਗਾ, ਭੈਣੇ ਘਰ ਸਰਜੂ ਤੇਰੇ ਬਗੈਰ? ਸਰਬੀ: ਮੇਰੀ ਨਣਦ ਦਾ ਆਪਦੇ ਘਰੇ ਸਰਦਾ ਸੀ, ਉਹਨੇ ਕੱਲ੍ਹ ਨੂੰ ਸਵੇਰੇ ਆ ਜਾਣਾ। ਸਤਨਾਮ ਨੂੰ ਹੁਣ ਹਫ਼ਤਾ ਕੋਈ ਫ਼ਿਕਰ ਨਹੀਂ ਸੀ। ਉਹ ਕੰਮ 'ਤੇ ਚਲਾ ਗਿਆ। ਮਗਰੋਂ ਸਰਬੀ ਤੇ ਤਰਸੇਮ ਬੇਬੇ ਨੂੰ ਸਮਝਾਉਣ ਲੱਗੇ, ਪਰ ਬੇਬੇ ਨੇ ਜ਼ਿੱਦ ਫੜੀ ਹੋਈ ਸੀ ਕਿ ਮੈਂ ਪੋਤੀਆਂ ਦਾ ਮੂੰਹ ਨਹੀਂ ਦੇਖਣਾ। ਤਰਸੇਮ ਉੱਠਿਆ, ਝੂਲੇ 'ਚੋਂ ਰਮਨਦੀਪ ਨੂੰ ਚੁੱਕ ਕੇ ਉਹਨੇ ਬੇਬੇ ਦੀ ਗੋਦੀ ਵਿੱਚ ਪਾ ਦਿੱਤੀ। ਤਰਸੇਮ ਕਹਿੰਦਾ, ਬੇਬੇ ਜੀ, ਇਹ ਸਤਨਾਮ ਦੀਆਂ ਧੀਆਂ ਨੇ। ਬੇਬੇ, ਤੂੰ ਇਹਨਾਂ ਤੋਂ ਮੂੰਹ ਨਹੀਂ ਮੋੜ ਸਕਦੀ। ਚਰਨਜੀਤ ਦਾ ਇਹਦੇ 'ਚ ਕੀ ਕਸੂਰ ਐ? ਅਮਨਦੀਪ ਪਹਿਲਾਂ ਹੀ ਸਰਬੀ ਕੋਲ ਸੀ, ਉਹਨੇ ਵੀ ਬੇਬੇ ਜੀ ਨੂੰ ਫੜਾ ਦਿੱਤੀ। ਬੇਬੇ ਤਰਸੇਮ ਸਾਹਮਣੇ ਕੁਝ ਨਾ ਬੋਲੀ ਤੇ ਰਮਨਦੀਪ ਤੇ ਅਮਨਦੀਪ ਨੂੰ ਚੱਕ ਲਿਆ। ਚਰਨਜੀਤ ਨੂੰ ਤਾਂ ਦੇਖ ਕੇ ਚਾਅ ਜਿਹਾ ਚੜ੍ਹ ਗਿਆ ਵੀ ਬੇਬੇ ਜੀ ਨੇ ਕੁੜੀਆਂ ਨੂੰ ਚੁੱਕ ਲਿਆ। ਦੁਪਹਿਰ ਨੂੰ ਰੋਟੀ ਖਾ ਕੇ ਤਰਸੇਮ ਵਾਪਸ ਚਲਾ ਗਿਆ। ਬੇਬੇ ਨੂੰ ਜਾਣ ਲੱਗਾ ਕਹਿ ਕੇ ਗਿਆ ਕਿ ਹੁਣ ਸ਼ਿਕਾਇਤ ਦਾ ਮੌਕਾ ਨਾ ਦਿਓ। ਸਤਨਾਮ ਸ਼ਾਮ ਨੂੰ ਜਦੋਂ ਘਰ ਆਇਆ ਤਾਂ ਸਰਬੀ ਨੇ ਉਹਨੂੰ ਵੀ ਦੱਸ ਦਿੱਤਾ। ਹੁਣ ਰੋਜ਼ ਹੀ ਸਰਬੀ ਦੋਵਾਂ ਨੂੰ ਬੇਬੇ ਨੂੰ ਫੜਾ ਦਿੰਦੀ। ਬੇਬੇ ਚੁੱਕ ਤਾਂ ਲੈਂਦੀ ਪੋਤੀਆਂ ਨੂੰ, ਪਰ ਕੁਝ ਬੋਲਦੀ ਨਾ। ਸ਼ਾਇਦ ਤਰਸੇਮ ਕਰਕੇ ਹੀ ਚੁੱਪ ਸੀ। ਹਫ਼ਤਾ ਕੁ ਰਹਿ ਕੇ ਸਰਬੀ ਵੀ ਸਹੁਰਿਆਂ ਨੂੰ ਚਲੀ ਗਈ। ਚਰਨਜੀਤ ਹੁਣ ਦੋਵਾਂ ਦੇ ਸੌਣ ਤੋਂ ਬਾਅਦ ਉਹਨਾਂ ਨੂੰ ਬੇਬੇ ਜੀ ਦੇ ਮੰਜੇ ਕੋਲ ਝੂਲੇ ਵਿੱਚ ਪਾ ਦਿੰਦੀ। ਜਦੋਂ ਉੱਠਦੀਆਂ ਕਦੀ ਤਾਂ ਗੋਦੀ ਵਿੱਚ ਚੁੱਕ ਲੈਂਦੀ, ਕਈ ਵਾਰ ਰੋਂਦੀਆਂ ਵੀ ਰਹਿੰਦੀਆਂ, ਪਰ ਕੋਈ ਅਸਰ ਨਾ ਹੁੰਦਾ। ਚਰਨਜੀਤ ਫਿਰ ਖੁਦ ਹੀ ਉਹਨਾਂ ਨੂੰ ਫੜ ਲੈਂਦੀ। ਐਵੇਂ ਹੀ ਦਿਨ ਮਹੀਨੇ ਬੀਤਣ ਲੱਗੇ। ਰਮਨਦੀਪ ਤੇ ਅਮਨਦੀਪ ਦੇਖਦੇ ਹੀ ਦੇਖਦੇ 3 ਸਾਲ ਦੀਆਂ ਹੋ ਗਈਆਂ। ਸਤਨਾਮ ਸ਼ਾਮ ਨੂੰ ਡਿਊਟੀ ਤੋਂ ਵਾਪਸ ਆ ਕੇ ਆਪਣੀਆਂ ਧੀਆਂ ਕੋਲ ਕਮਰੇ ਵਿੱਚ ਚਲਾ ਗਿਆ। ਹੁਣ ਉਹਦੀ ਇਹੀ ਰੂਟੀਨ ਸੀ, ਸਵੇਰੇ ਕੰਮ 'ਤੇ ਜਾਣ ਤੋਂ ਪਹਿਲਾਂ ਆਪਣੀ ਬੇਬੇ ਨਾਲ ਗੱਲਾਂ ਬਾਤਾਂ ਕਰਨ ਲਈ ਬੈਠਣ ਦੀ ਕੋਸ਼ਿਸ਼ ਕਰਦਾ। ਕਦੇ-ਕਦੇ ਬੇਬੇ ਨੂੰ ਸਮਝਾਉਣਾ, ਪਰ ਬੇਬੇ ਜੀ ਹਾਲੇ ਵੀ ਇੰਨੀਆਂ ਪਿਆਰੀਆਂ ਪੋਤੀਆਂ ਨੂੰ ਪੱਥਰ ਕਹਿ ਕੇ ਹੀ ਬੁਲਾਉਂਦੀ ਸੀ। ਰਾਤ ਨੂੰ ਬੇਬੇ ਜੀ ਨੂੰ ਰੋਟੀ ਫੜਾ ਕੇ ਚਰਨਜੀਤ ਆਪਣੀ ਰੋਟੀ ਲੈ ਕੇ ਕਮਰੇ ਵਿੱਚ ਗਈ ਤਾਂ ਰਮਨਦੀਪ ਤੇ ਅਮਨਦੀਪ ਆਪਣੇ ਪਾਪਾ ਨਾਲ ਖੇਡਣ ਲੱਗੀਆਂ ਹੋਈਆਂ ਸੀ। ਰੋਟੀ ਖਾਣ ਤੋਂ ਬਾਅਦ ਚਰਨਜੀਤ ਨੂੰ ਸਤਨਾਮ ਨੇ ਕੱਲ੍ਹ ਨੂੰ ਜਲਦੀ ਉੱਠ ਕੇ ਕੰਮ-ਕਾਜ ਕਰਨ ਨੂੰ ਕਿਹਾ, ਤਾਂ ਕਿ ਬਾਅਦ ਵਿੱਚ ਆਪਣੀਆਂ ਧੀਆਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਅਰਦਾਸ ਕਰਨ ਜਾ ਸਕਣ। ਕੱਲ੍ਹ ਨੂੰ ਅਮਨ ਤੇ ਰਮਨ ਦਾ ਜਨਮਦਿਨ ਸੀ। ਚਰਨਜੀਤ ਨੇ ਸਵੇਰੇ ਪਹਿਲਾਂ ਉੱਠ ਕੇ ਦੇਗ ਤਿਆਰ ਕੀਤੀ, ਫਿਰ ਦੋਵਾਂ ਬੱਚੀਆਂ ਨੂੰ ਤਿਆਰ ਕੀਤਾ ਤੇ ਗੁਰਦੁਆਰਾ ਸਾਹਿਬ ਅਰਦਾਸ ਕਰਵਾਉਣ ਲਈ ਚਲੇ ਗਏ। ਸਤਨਾਮ ਹੁਣੀਂ ਪਿਛਲੇ 3 ਸਾਲਾਂ ਤੋਂ ਹਰ ਸਾਲ ਇਸੇ ਤਰ੍ਹਾਂ ਹੀ ਜਨਮ ਦਿਨ 'ਤੇ ਗੁਰਦੁਆਰਾ ਸਾਹਿਬ ਜਾਂਦੇ। ਉਸ ਸਮੇਂ ਕੁੜੀਆਂ ਦੇ ਜਨਮ ਦਿਨ ਅੱਜ ਵਾਂਗ ਨਹੀਂ ਮਨਾਏ ਜਾਂਦੇ ਸੀ। ਘਰ ਆ ਕੇ ਸਤਨਾਮ ਤਿਆਰ ਹੋ ਕੇ ਡਿਊਟੀ ਚਲਾ ਗਿਆ। ਮਗਰੋਂ ਬੇਬੇ ਫੇਰ ਚਰਨਜੀਤ ਨੂੰ ਕਹਿਣ ਲੱਗੀ ਕਿ ਮੈਨੂੰ ਪੋਤਾ ਚਾਹੀਦਾ, ਤੈਨੂੰ ਤੇ ਤੇਰੀਆਂ ਕੁੜੀਆਂ ਨੂੰ ਝੱਲਦੀ ਨੂੰ 3 ਸਾਲ ਹੋ ਗਏ। ਚਰਨਜੀਤ ਕੁਝ ਨਾ ਬੋਲੀ, ਨਾ ਉਸਨੇ ਸਤਨਾਮ ਨੂੰ ਕੁਝ ਦੱਸਿਆ। ਬੇਬੇ ਜੀ ਥੋੜ੍ਹੇ ਦਿਨਾਂ ਬਾਅਦ ਹੀ ਚਰਨਜੀਤ ਨੂੰ ਬੋਲਣ ਲੱਗ ਜਾਂਦੀ। ਕਦੇ ਤਾਂ ਉਹ ਮੰਦੇ ਬੋਲ ਵੀ ਬੋਲਦੀ। ਅਮਨ ਤੇ ਰਮਨ ਕੋਈ ਸ਼ਰਾਰਤ ਵੀ ਕਰ ਦਿੰਦੀਆਂ ਤਾਂ ਉਹਨਾਂ ਨੂੰ ਵੀ ਕੁੱਟ ਦਿੰਦੀ। ਸੁਰਜੀਤ ਕੌਰ ਇਹ ਸਭ ਕੁਝ ਸਤਨਾਮ ਦੀ ਗੈਰ-ਹਾਜ਼ਰੀ ਵਿੱਚ ਕਰਦੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਚਰਨਜੀਤ ਅੱਕ ਕੇ ਇੱਕ ਦਿਨ ਆਪਣੀਆਂ ਕੁੜੀਆਂ ਨੂੰ ਲੈ ਕੇ ਪੇਕੀਂ ਚਲੀ ਜਾਊ। ਇੱਦਾਂ ਹੀ ਇੱਕ ਦਿਨ ਸੁਰਜੀਤ ਕੌਰ ਚਰਨਜੀਤ ਨੂੰ ਬੁਰਾ-ਭਲਾ ਬੋਲਣ ਲੱਗ ਗਈ। ਬੋਲ ਵੀ ਇਹੋ ਜਿਹੇ ਬੋਲਦੀ ਕਿ ਚਰਨਜੀਤ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਸ ਵੇਲੇ ਹੀ ਚਰਨਜੀਤ ਦਾ ਫੌਜੀ ਵੀਰ ਮਨਿੰਦਰ ਆ ਗਿਆ। ਉਹ ਛੁੱਟੀ ਆਇਆ ਹੋਣ ਕਰਕੇ ਉਹਦਾ ਰਿਸ਼ਤਾ ਕੀਤਾ ਸੀ। 2 ਦਿਨ ਬਾਅਦ ਮੰਗਣਾ ਸੀ। ਇਸ ਲਈ ਉਹ ਸਤਨਾਮ ਤੇ ਚਰਨਜੀਤ ਨੂੰ ਮੰਗਣੇ 'ਤੇ ਆਉਣ ਨੂੰ ਕਹਿਣ ਆਇਆ ਸੀ। ਸੁਰਜੀਤ ਕੌਰ ਨੂੰ ਮੌਕਾ ਮਿਲ ਗਿਆ ਸੀ ਕਲੇਸ਼ ਪਾਉਣ ਦਾ। ਮਨਿੰਦਰ ਦੇ ਸਾਹਮਣੇ ਹੀ ਚਰਨਜੀਤ ਤੇ ਉਹਦੇ ਪੇਕਿਆਂ ਨੂੰ ਬੁਰਾ-ਭਲਾ ਬੋਲਣ ਲੱਗ ਗਈ। ਜਦੋਂ ਬਰਦਾਸ਼ਤ ਦੀ ਹੱਦ ਤੋਂ ਗੱਲ ਬਾਹਰ ਹੋ ਗਈ ਤਾਂ ਮਨਿੰਦਰ ਵੀ ਬੇਬੇ ਜੀ ਨੂੰ ਬੋਲਣ ਲੱਗਾ। ਚਰਨਜੀਤ ਨੇ ਉਸ ਨੂੰ ਰੋਕ ਦਿੱਤਾ। ਮਨਿੰਦਰ: ਭੈਣੇ, ਕਿਹੜਾ ਵੇਲਾ ਹੋ ਗਿਆ, ਮਾਸੀ ਕਦੋਂ ਦੀ ਬੋਲਣ ਲੱਗੀ ਐ। ਚੱਲ ਤਿਆਰ ਹੋ, ਮੈਂ ਤੈਨੂੰ ਨਾਲ ਹੀ ਲੈ ਕੇ ਜਾਣੈ। ਚਰਨਜੀਤ: ਨਹੀਂ ਮਨਿੰਦਰ, ਵੀਰ ਬਣ ਕੇ ਤੂੰ ਪਿੰਡ ਨੂੰ ਚਲਾ ਜਾ। ਮੈਂ ਤੇ ਤੇਰੇ ਭਾਜੀ ਅਸੀਂ ਕੱਲ੍ਹ ਨੂੰ ਆਥਣੇ ਆਵਾਂਗੇ। ਮਨਿੰਦਰ ਅਮਨ ਤੇ ਰਮਨ ਨੂੰ ਲੈ ਕੇ ਅੰਦਰ ਕਮਰੇ ਵਿੱਚ ਚਲਾ ਗਿਆ। ਉਹ ਸਤਨਾਮ ਦੀ ਉਡੀਕ ਕਰਨ ਲੱਗਾ। ਸਤਨਾਮ ਸ਼ਾਮ ਨੂੰ ਘਰ ਆਇਆ ਤਾਂ ਮਨਿੰਦਰ ਨੇ ਜੋ ਘਰ 'ਚ ਹੋਇਆ ਸਭ ਕੁਝ ਦੱਸ ਦਿੱਤਾ। ਮਨਿੰਦਰ ਦੇ ਮੂੰਹੋਂ ਇਹ ਸਭ ਸੁਣ ਕੇ ਸਤਨਾਮ ਨੂੰ ਬਹੁਤ ਗੁੱਸਾ ਆਇਆ। ਸਤਨਾਮ ਨੇ ਚਰਨਜੀਤ ਨੂੰ ਤਿਆਰ ਹੋਣ ਨੂੰ ਕਿਹਾ ਤੇ ਆਪ ਬੱਚਿਆਂ ਦੇ ਕੱਪੜੇ ਬੈਗ ਵਿੱਚ ਪਾਉਣ ਲੱਗਾ। ਮਨਿੰਦਰ ਨੇ ਸਤਨਾਮ ਦੇ ਬਾਹਰ ਗਏ ਤੋਂ ਕਿਹਾ, ਭੈਣੇ ਥੋੜ੍ਹਾ ਛੇਤੀ ਕਰੋ, ਭਾਜੀ ਬਹੁਤ ਗੁੱਸੇ ਵਿੱਚ ਨੇ, ਪਤਾ ਨਹੀਂ ਜੇ ਬੇਬੇ ਜੀ ਫੇਰ ਬੋਲਣ ਲੱਗ ਗਏ। ਸਤਨਾਮ: ਬੇਬੇ ਕੀ ਗੱਲ, ਚਰਨਜੀਤ ਕਿਉਂ ਪੇਕੇ ਜਾਵੇ? ਇਹ ਘਰ ਉਹਦਾ ਵੀ ਓਨਾ ਹੀ ਐ ਜਿੰਨਾ ਮੇਰਾ ਤੇ ਤੇਰਾ। ਘੱਟੋ-ਘੱਟ ਮਨਿੰਦਰ ਆਏ ਦਾ ਤਾਂ ਲਿਹਾਜ਼ ਰੱਖ ਲੈਂਦੀ, ਕਿੰਨਾ ਕੁਝ ਸੁਣਾ ਦਿੱਤੈ। ਬੇਬੇ: ਇਹ ਘਰ ਸਿਰਫ਼ ਮੇਰਾ ਏ, ਜੇ ਤੈਨੂੰ ਮੇਰੇ ਬੋਲਣ ਦੀ ਤਕਲੀਫ਼ ਐ ਤਾਂ ਤੂੰ ਵੀ ਨਾਲ ਹੀ ਚਲਾ ਜਾ। ਸੁਰਜੀਤ ਕੌਰ ਆਪਣੇ ਪੁੱਤ ਸਤਨਾਮ ਨੂੰ ਬਹੁਤ ਬੋਲੀ, ਮੇਰੇ ਘਰੋਂ ਲੈ ਜਾ ਇਹਨਾਂ ਤਿੰਨਾਂ ਨੂੰ, ਨਿਕਲੋ ਮੇਰੇ ਘਰੋਂ ਸਾਰੇ ਜਣੇ। ਬੇਬੇ, ਤੂੰ ਹੁਣ ਮੈਨੂੰ ਘਰੋਂ ਕੱਢੀ ਜਾਨੀ ਐ, ਫਿਰ ਤੂੰ ਪੋਤੇ ਨਾਲ ਵੀ ਆਹੀ ਕੁਝ ਕਰੇਂਗੀ। ਸੁਰਜੀਤ ਕੌਰ: ਤੂੰ ਨਿਕਲ ਮੇਰੇ ਘਰੋਂ, ਮੁੜ ਕੇ ਮੈਨੂੰ ਮੂੰਹ ਨਾ ਦਿਖਾਈਂ। ਸਤਨਾਮ ਅੰਦਰ ਗਿਆ ਤੇ ਮਨਿੰਦਰ ਨੂੰ ਕਿਹਾ, ਗੱਡੀ ਵਿੱਚ ਸਮਾਨ ਰੱਖ ਲੈ। ਸਤਨਾਮ ਨੇ ਚਰਨਜੀਤ ਨੂੰ ਚੱਲ ਕਿਹਾ। ਦੇਖੋ ਜੀ, ਮੈਂ ਇਕੱਲੀ ਨੇ ਨਹੀਂ ਜਾਣਾ, ਆਪਾਂ ਕੱਲ੍ਹ ਆਥਣੇ ਚੱਲਾਂਗੇ। ਚਰਨਜੀਤ ਨੇ ਕਿਹਾ, ਬੇਬੇ ਜੀ ਤਾਂ ਜੋ ਤਕਲੀਫ਼ ਦਿੰਦੇ ਨੇ, ਹੁਣ ਤੁਸੀਂ ਵੀ। ਪਹਿਲੀ ਵਾਰ ਚਰਨਜੀਤ ਨੇ ਬੇਬੇ ਜੀ ਨੂੰ ਕਿਹਾ। ਚਰਨਜੀਤ ਦੀ ਹਾਲਤ ਦੇਖ ਕੇ ਸਤਨਾਮ ਨੇ ਕਿਹਾ, ਠੀਕ ਐ, ਮੈਂ ਵੀ ਚੱਲਦਾ ਨਾਲ। ਸਤਨਾਮ ਨੇ ਮਨਿੰਦਰ ਨੂੰ ਸਮਝਾਇਆ ਕਿ ਮਨਿੰਦਰ, ਜੋ ਵੀ ਬੇਬੇ ਨੇ ਕੀਤਾ ਉਹ ਅੱਜ ਘਰ ਜਾ ਕੇ ਬੀਬੀ ਤੇ ਬਾਪੂ ਜੀ ਨੂੰ ਨਾ ਦੱਸੀਂ। ਘਰੇ ਸ਼ਗਨਾਂ ਦਾ ਦਿਨ ਐ, ਫਿਰ ਕਿਸੇ ਨੇ ਖੁਸ਼ ਨਹੀਂ ਰਹਿਣਾ। ਮੈਂ ਤੇ ਚਰਨਜੀਤ ਅਸੀਂ ਕੱਲ੍ਹ ਨੂੰ ਆਵਾਂਗੇ। ਮਨਿੰਦਰ: ਨਹੀਂ ਭਾਜੀ, ਤੁਸੀਂ ਮੇਰੇ ਨਾਲ ਚੱਲੋ। ਸਤਨਾਮ: ਨਹੀਂ ਮਨਿੰਦਰ, ਤੂੰ ਚੱਲ ਘਰ ਨੂੰ, ਮੰਗਣੇ ਤੱਕ ਚੁੱਪ ਰਹੀਂ, ਬਾਅਦ ਵਿੱਚ ਨਹੀਂ ਤੈਨੂੰ ਰੋਕਦਾ। ਅਸੀਂ ਸ਼ਾਮ ਨੂੰ ਭੈਣ ਕੋਲ ਜਾਣੈ, ਤੁਹਾਡੇ ਕੋਲ ਕੱਲ੍ਹ ਨੂੰ ਆਉਂਦੇ ਆਂ। ਸਤਨਾਮ ਤੇ ਚਰਨਜੀਤ ਆਪਣੀ ਗੱਡੀ ਵਿੱਚ ਘਰੋਂ ਤੁਰ ਪਏ। ਮਨਿੰਦਰ ਉਦਾਸ ਮਨ ਨਾਲ ਆਪਣੀ ਭੈਣ ਦੇ ਘਰੋਂ ਤੁਰਿਆ। ਸਤਨਾਮ ਹੁਣੀਂ ਹਨੇਰਾ ਹੁੰਦੇ ਨੂੰ ਭੈਣ ਕੋਲ ਪਹੁੰਚ ਗਏ। ਸਤਨਾਮ ਦੀ ਗੱਡੀ ਆਈ ਦੇਖ ਸਰਬੀ ਬਾਹਰ ਆਈ ਤਾਂ ਉਹ ਹੈਰਾਨ ਸੀ। ਕੀ ਨਾਲ ਚਰਨਜੀਤ ਵੀ ਆਈ ਸੀ? ਅਮਨ ਤੇ ਰਮਨ ਨੂੰ ਸਰਬੀ ਮੁੰਡਿਆਂ ਕੋਲ ਅੰਦਰ ਛੱਡ ਆਈ। ਸਰਬੀ ਨੇ ਸਤਨਾਮ ਤੇ ਚਰਨਜੀਤ ਨੂੰ ਜਦੋਂ ਉਦਾਸ ਦੇਖਿਆ ਤੇ ਪੁੱਛਿਆ, ਕੀ ਹੋਇਆ? ਉਦੋਂ ਤੱਕ ਤਰਸੇਮ ਵੀ ਖੇਤੋਂ ਆ ਗਿਆ। ਬੇਬੇ ਨੇ ਜੋ ਵੀ ਅੱਜ ਕੀਤਾ, ਕਿਹਾ, ਸਾਰਾ ਕੁਝ ਦੱਸ ਦਿੱਤਾ। ਸਰਬੀ ਹੁਣ ਵੀ ਸੁਣ ਕੇ ਬਹੁਤ ਦੁਖੀ ਹੋਈ। ਤਰਸੇਮ, ਕੱਲ੍ਹ ਨੂੰ ਪਹਿਲਾਂ ਬੇਬੇ ਨਾਲ ਗੱਲ ਕਰਦੇ ਆਂ। ਸਰਬੀ ਆਪਣੇ ਪਤੀ ਤਰਸੇਮ ਨੂੰ ਰੋਕਦੇ ਹੋਏ ਕਹਿਣ ਲੱਗੀ, ਨਹੀਂ, ਉਹਦੇ ਨਾਲ ਬਹੁਤ ਵਾਰ ਗੱਲ ਕਰ ਲਈ, ਬਥੇਰਾ ਸਮਝਾ ਕੇ ਦੇਖ ਲਿਆ। ਬੇਬੇ ਤੇ ਸਾਡੇ ਨਾਨਕੇ ਆਪਸ ਵਿੱਚ ਸਾਰੀ ਉਮਰ ਨਹੀਂ ਵਰਤੇ। ਜਿੰਨਾ ਸਮਾਂ ਬਾਪੂ ਜੀ ਸੀ ਤਾਂ ਕਦੇ-ਕਦੇ ਵੱਡਾ ਮਾਮਾ ਜੀ ਆ ਜਾਂਦੇ ਸੀ। ਰਿਸ਼ਤੇਦਾਰ ਟੁੱਟ ਗਏ। ਬਾਅਦ ਵਿੱਚ ਸਾਡੇ ਨਾਨਕਿਆਂ ਵੱਲੋਂ ਸਾਡੇ ਦੋਵਾਂ ਭੈਣ-ਭਰਾਵਾਂ ਦੇ ਵਿਆਹ ਵੀ ਨਹੀਂ ਕੋਈ ਆਇਆ। ਸਤਨਾਮ, ਭਾਅ ਜੀ ਤੁਸੀਂ ਦੱਸੋ ਮੈਂ ਕੀ ਕਰਾਂ? ਬੇਬੇ ਤਾਂ ਘਰ ਚਰਨਜੀਤ ਹੁਣਾਂ ਨੂੰ ਟਿਕਣ ਹੀ ਨਹੀਂ ਦਿੰਦੀ। ਮੈਨੂੰ ਵੀ ਘਰੋਂ ਕੱਢ ਦਿੱਤਾ। ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਜੇ ਅੱਜ ਮਨਿੰਦਰ ਦੇ ਸਾਹਮਣੇ ਸਾਰਾ ਕੁਝ ਨਾ ਹੁੰਦਾ। ਚਰਨਜੀਤ ਆਪਣੀ ਬੇਬੇ ਵੱਲੋਂ ਬਹੁਤ ਦੁਖੀ ਸੀ ਤਾਂ ਕਦੇ ਸਤਨਾਮ ਨੂੰ ਨਾ ਆਪਣੇ ਬੀਬੀ ਬਾਪੂ ਜੀ ਨੂੰ ਕੁਝ ਨਹੀਂ ਦੱਸਿਆ ਸੀ। ਮਨਿੰਦਰ ਕਰਕੇ ਸਭ ਨੂੰ ਪਤਾ ਲੱਗ ਗਿਆ। ਸਰਬੀ, ਸਤਨਾਮ ਤੂੰ ਐਵੇਂ ਕਰ, ਕੱਲ੍ਹ ਨੂੰ ਸ਼ਹਿਰ ਜਾ ਕੇ ਕੋਈ ਘਰ ਦੇਖ ਲੈ। ਚਰਨਜੀਤ ਹੁਣਾਂ ਨੂੰ ਇੱਥੇ ਮੇਰੇ ਕੋਲ ਛੱਡ ਦੇ। ਚਰਨਜੀਤ, ਭੈਣ ਜੀ ਕੀ ਕਹੀ ਜਾਂਦੇ ਓ? ਬੀਬੀ ਜੀ ਭਲਾ ਇਕੱਲੇ ਕਿਵੇਂ ਰਹਿਣਗੇ? ਸਰਬੀ ਬਥੇਰੀ ਖੁਸ਼ ਰਹੂਗੀ, ਉਹਨੂੰ ਕਿਸੇ ਨਾਲ ਪਿਆਰ ਨਹੀਂ। ਉਹ ਤਾਂ ਮੇਰੇ ਨਾਲ ਵੀ ਇਹੀ ਕੁਝ ਕਰਦੀ ਸੀ। ਉਹ ਤਾਂ ਭਲੇ ਵੇਲੇ ਨੂੰ ਮੈਨੂੰ ਸਹੁਰਾ ਪਰਿਵਾਰ ਵਧੀਆ ਮਿਲ ਗਿਆ। ਸਰਬੀ ਤੇ ਤਰਸੇਮ ਦੇ ਸਮਝਾਉਣ 'ਤੇ ਚਰਨਜੀਤ ਚੁੱਪ ਕਰ ਗਈ। ਅਗਲੇ ਦਿਨ ਸਵੇਰੇ ਹੀ ਤਰਸੇਮ ਸਤਨਾਮ ਨੂੰ ਲੈ ਕੇ ਆਪਣੇ ਆੜ੍ਹਤੀਏ ਕੋਲ ਚਲਾ ਗਿਆ। ਆੜ੍ਹਤੀਏ ਦਾ ਮੁੰਡਾ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ। ਉੱਥੇ ਹੋ ਕੇ ਸਤਨਾਮ ਆਪਣੇ ਦਫ਼ਤਰ ਜਾ ਕੇ ਨਾਲ ਦੇ ਮੁੰਡਿਆਂ ਨੂੰ ਸ਼ਹਿਰ ਕਿਰਾਏ 'ਤੇ ਰਹਿਣ ਬਾਰੇ ਦੱਸਿਆ ਤੇ ਕਿਹਾ ਕਿ ਜੇ ਉਹਨਾਂ ਨੂੰ ਕਿਸੇ ਘਰ ਦਾ ਪਤਾ ਤਾਂ ਦਿਖਾ ਦੇਣ। ਨਾਲ ਹੀ ਉਹਨੇ ਅੱਜ ਤੋਂ ਲੈ ਕੇ 5 ਛੁੱਟੀਆਂ ਦੀ ਅਰਜ਼ੀ ਪਾ ਦਿੱਤੀ। ਡੀਲਰ ਨੇ ਸਤਨਾਮ ਹੁਣਾਂ ਨੂੰ ਚਾਰ-ਪੰਜ ਘਰ ਦਿਖਾਏ। ਇੱਕ ਦੋ ਕਮਰਿਆਂ ਵਾਲਾ ਘਰ ਦਿਖਾਇਆ ਜੋ ਕਿ ਵਿਕਾਊ ਸੀ। ਤਰਸੇਮ ਤੇ ਸਤਨਾਮ ਦੋਵਾਂ ਨੂੰ ਘਰ ਪਸੰਦ ਆ ਗਿਆ। ਨਵਾਂ ਬਣਿਆ ਹੋਇਆ ਸੀ।
ਸਤਨਾਮ ਦੇ ਦਫ਼ਤਰ ਦੇ ਨੇੜੇ ਹੀ ਸੀ। ਸਤਨਾਮ ਨੇ ਜਦੋਂ ਤਰਸੇਮ ਨੂੰ ਪੁੱਛਿਆ, "ਭਾਜੀ, ਮੈਂ ਸੋਚਦਾ ਸੀ ਜੇ ਕਿਰਾਏ 'ਤੇ ਮਿਲ ਜਾਂਦਾ ਤਾਂ ਵਧੀਆ ਸੀ।" ਤਰਸੇਮ: "ਯਾਰ, ਤੇਰੇ ਕੋਲ ਕੋਈ ਕਮੀ ਐ? ਸ਼ਹਿਰ 'ਚ ਪ੍ਰਾਪਰਟੀ ਬਣਦੀ ਐ, ਕਿਰਾਇਆ ਵੀ ਇਹੋ ਜਿਹੇ ਘਰ ਦਾ 7,000 ਤੋਂ ਘੱਟ ਨਹੀਂ ਹੋਣਾ। ਉਹ ਦੇਣ ਨਾਲੋਂ ਤਾਂ ਆਪਣਾ ਲੈਣਾ ਸਹੀ ਐ।" ਸਤਨਾਮ: "ਭਾਜੀ, ਮੈਂ ਕਿਹੜਾ ਤੈਥੋਂ ਬਗੈਰ ਕਿਸੇ ਨਾਲ ਹੋਰ ਸਲਾਹ ਕਰਨੀ ਐ, ਜਿਵੇਂ ਥੋਨੂੰ ਠੀਕ ਲੱਗਦੈ।" ਡੀਲਰ ਨੂੰ ਘਰ ਦੀ ਕੀਮਤ ਪੁੱਛੀ ਤਾਂ ਉਹਨੇ 2.5 ਲੱਖ ਦੱਸੀ। ਤਰਸੇਮ ਨੇ ਡੀਲਰ ਨੂੰ ਸ਼ਾਮ ਨੂੰ ਆੜ੍ਹਤ ਦੀ ਦੁਕਾਨ 'ਤੇ ਆ ਕੇ ਸੌਦਾ ਕਰਾਉਣ ਨੂੰ ਕਿਹਾ। ਉਦੋਂ ਤੱਕ ਸ਼ਾਮ ਹੋ ਗਈ। ਸਤਨਾਮ ਹੁਣੀਂ ਫੇਰ ਦਫ਼ਤਰ ਆ ਗਏ। ਤਰਸੇਮ ਚਾਹੁੰਦਾ ਸੀ ਕਿ ਸਤਨਾਮ ਦਫ਼ਤਰ ਜਾ ਕੇ ਆਪਣੇ ਜਾਣਕਾਰਾਂ ਤੋਂ ਘਰ ਦੀ ਕੀਮਤ ਬਾਰੇ ਪੁੱਛ ਲਵੇ। ਸਭ ਨੇ ਕੀਮਤ ਸਹੀ ਦੱਸੀ। ਦੋਵੇਂ ਜਣੇ ਮੁੜ ਕੇ ਆੜ੍ਹਤ ਦੀ ਦੁਕਾਨ 'ਤੇ ਆ ਗਏ। ਤਰਸੇਮ ਨੇ ਆ ਕੇ ਆੜ੍ਹਤੀਏ ਨੂੰ ਸਾਰੀ ਜ਼ਿੰਮੇਦਾਰੀ ਲੈਣ ਨੂੰ ਕਿਹਾ। ਆੜ੍ਹਤੀਏ ਦਾ ਮੁੰਡਾ ਜਾ ਕੇ ਮਕਾਨ ਮਾਲਕ ਨੂੰ ਲੈ ਆਇਆ। ਕਰਦੇ ਕਰਾਉਂਦੇ ਸੌਦਾ 2,30,000 ਵਿੱਚ ਹੋ ਗਿਆ। ਸਤਨਾਮ ਨੇ 500 ਰੁਪਏ ਸਾਈ ਫੜਾ ਕੇ ਮਕਾਨ ਮਾਲਕ ਨੂੰ ਅਗਲੇ ਹਫ਼ਤੇ ਵਿੱਚ 2-3 ਦਿਨਾਂ ਵਿੱਚ ਹੀ ਰਜਿਸਟਰੀ ਕਰਵਾਉਣ ਦੀ ਬੇਨਤੀ ਕੀਤੀ। ਡੀਲਰ ਕਹਿੰਦਾ, "ਮੈਂ ਸੋਮਵਾਰ ਨੂੰ ਸਾਰੀ ਤਿਆਰੀ ਕਰ ਲਵਾਂਗਾ, ਤੁਸੀਂ ਮੰਗਲਵਾਰ ਨੂੰ ਸਵੇਰੇ 10 ਵਜੇ ਕਚਹਿਰੀ ਵਿੱਚ ਆ ਜਾਇਓ।" ਤਰਸੇਮ ਨੇ ਹਾਂ ਕਰ ਦਿੱਤੀ ਤੇ ਘਰ ਨੂੰ ਆ ਗਏ। ਸਤਨਾਮ ਤੇ ਤਰਸੇਮ ਨੇ ਆ ਕੇ ਜਦੋਂ ਘਰ ਖਰੀਦਣ ਬਾਰੇ ਦੱਸਿਆ ਤਾਂ ਸਰਬੀ ਖੁਸ਼ ਹੋ ਗਈ, ਪਰ ਚਰਨਜੀਤ ਚੁੱਪ ਸੀ। ਚਰਨਜੀਤ ਸਰਬੀ ਨੂੰ ਕਹਿਣ ਲੱਗੀ, "ਭੈਣ, ਸਾਰੇ ਰਿਸ਼ਤੇਦਾਰਾਂ, ਸ਼ਰੀਕੇ ਵਾਲਿਆਂ ਨੇ ਸਾਰਾ ਕਸੂਰ ਮੇਰੇ 'ਚ ਕੱਢਣਾ ਕਿ ਸੱਸ ਨਾਲ ਕੱਟ ਨਹੀਂ ਹੋਇਆ। ਤੇਰੇ 'ਚ ਕਿਉਂ ਕਸੂਰ ਕੱਢਣਗੇ? ਬੇਬੇ ਨੂੰ ਸਭ ਜਾਣਦੇ ਨੇ।" ਸਤਨਾਮ: "ਚਰਨਜੀਤ, ਤੈਂ ਕੁਝ ਨਹੀਂ ਸੋਚਣਾ, ਤੇਰਾ ਕੋਈ ਕਸੂਰ ਨਹੀਂ, ਤੈਨੂੰ ਭੁਗਤਦੀ ਨੂੰ 8 ਸਾਲ ਹੋ ਗਏ। ਤੂੰ ਅਮਨ ਰਮਨ ਨੂੰ ਤਿਆਰ ਕਰ ਲੈ, ਆਪ ਵੀ ਤਿਆਰ ਹੋ ਜਾ, ਮਨਿੰਦਰ ਉਡੀਕਦਾ ਹੋਊ, ਤੇਰੇ ਪਿੰਡ ਨੂੰ ਜਾਣੈ।" ਚਰਨਜੀਤ ਹੁਣੀਂ ਪਿੰਡ ਹਨੇਰਾ ਹੁੰਦੇ ਨੂੰ ਪਹੁੰਚ ਗਏ। ਅਮਨ ਰਮਨ ਨੂੰ ਦੇਖ ਕੇ ਸਾਰਾ ਪਰਿਵਾਰ ਖੁਸ਼ ਹੋ ਗਿਆ। ਅਗਲੇ ਦਿਨ ਸਾਰੇ ਸਾਕ ਸਕੀਰੀਆਂ ਵਾਲੇ ਆ ਗਏ। ਮਨਿੰਦਰ ਦਾ ਮੰਗਣਾ ਧੂਮ-ਧਾਮ ਨਾਲ ਹੋ ਗਿਆ। ਸਾਰੇ ਕਾਰ ਵਿਹਾਰ ਤੋਂ ਵਿਹਲੇ ਹੋ ਕੇ ਸਾਰਾ ਪਰਿਵਾਰ ਰਾਤ ਨੂੰ ਇਕੱਠਾ ਬੈਠ ਕੇ ਗੱਲਾਂ ਬਾਤਾਂ ਕਰਨ ਲੱਗ ਗਏ। ਚਰਨਜੀਤ ਦੀ ਵੱਡੀ ਭੈਣ ਜਸਵੀਰ ਵੀ ਅੱਜ ਪੇਕੇ ਹੀ ਰੁਕ ਗਈ। ਸਾਰੇ ਹੱਸ-ਹੱਸ ਕੇ ਗੱਲਾਂ ਕਰਨ ਲੱਗੇ ਸੀ। ਮਨਿੰਦਰ ਸਤਨਾਮ ਨੂੰ ਕਹਿਣ ਲੱਗਾ ਕਿ ਭਾਜੀ, ਕੀ ਕਿਹਾ ਸਰਬੀ ਭੈਣ ਹੁਣਾਂ ਨੇ, ਤੁਸੀਂ ਸਭ ਕੁਝ ਦੱਸ ਦਿੱਤਾ? ਸਤਨਾਮ: "ਹਾਂ ਮਨਿੰਦਰ। ਭਾਜੀ ਹੁਣੀਂ ਪਹਿਲਾਂ ਹੀ ਬੇਬੇ ਤੋਂ ਦੁਖੀ ਸੀ।" ਸਤਨਾਮ ਨੇ ਬੀਬੀ ਤੇ ਬਾਪੂ ਜੀ ਨੂੰ ਵੀ ਜੋ ਮਨਿੰਦਰ ਦੇ ਸਾਹਮਣੇ ਹੋਇਆ ਸਭ ਕੁਝ ਦੱਸ ਦਿੱਤਾ। ਚਰਨਜੀਤ ਦਾ ਸਾਰਾ ਪਰਿਵਾਰ ਸੁਣ ਕੇ ਹੈਰਾਨ ਸੀ। ਸਾਰੇ ਮਨਿੰਦਰ ਵੱਲ ਦੇਖਣ ਲੱਗੇ। ਸਤਨਾਮ: "ਬਾਪੂ ਜੀ, ਮੈਂ ਮਨ੍ਹਾ ਕੀਤਾ ਸੀ ਮਨਿੰਦਰ ਨੂੰ ਕਿ ਸ਼ਗਨਾਂ ਦੇ ਕਾਰਜ ਵਿੱਚ ਵਿਘਨ ਨਾ ਪਵੇ। ਸੁਭਾਅ ਤਾਂ ਚਲੋ ਪਤਾ ਸੀ ਸਭ ਨੂੰ ਕਿ ਚਰਨਜੀਤ ਦੀ ਸੱਸ ਦਾ ਗੁੱਸੇ ਵਾਲਾ ਏ, ਪਰ ਘਰੋਂ ਕੱਢਣ ਵਾਲੀ ਗੱਲ ਤੋਂ ਸਾਰੇ ਦੁਖੀ ਸੀ। ਸਤਨਾਮ ਨੇ ਜਦੋਂ ਦੱਸਿਆ ਕਿ ਸ਼ਹਿਰ ਘਰ ਦਾ ਸੌਦਾ ਕਰ ਲਿਆ ਤਾਂ ਬੀਬੀ ਤੇ ਬਾਪੂ ਜੀ ਕਹਿਣ ਲੱਗੇ, ਸਤਨਾਮ ਪੁੱਤ, ਸ਼ਹਿਰ ਕਿਉਂ ਘਰ ਲੈਣਾ, ਆਪਾਂ ਰਿਸ਼ਤੇਦਾਰਾਂ ਨੂੰ ਲੈ ਕੇ ਸਮਝਾਉਂਦੇ ਆਂ ਤੇਰੀ ਬੇਬੇ ਨੂੰ। ਸਤਨਾਮ: ਬਾਪੂ ਜੀ ਕੁਝ ਨਹੀਂ ਹੋਣਾ, 8 ਸਾਲ ਹੋ ਗਏ ਮੇਰੀ ਭੈਣ ਤੇ ਭਾਜੀ ਨੂੰ ਸਮਝਾਉਂਦਿਆਂ ਨੂੰ। ਬਾਪੂ ਜੀ, ਤੁਸੀਂ ਮਨਿੰਦਰ ਨੂੰ ਪੁੱਛ ਲਓ, ਪਰਸੋਂ ਇਹਦੇ ਸਾਹਮਣੇ ਸਭ ਕੁਝ ਹੋਇਆ। ਬਾਪੂ ਜੀ, ਜਦੋਂ ਉਹ ਮੇਰੀ ਤੇ ਮੇਰੀ ਧੀਆਂ ਦੀ ਨਹੀਂ ਹੋਈ। ਚਰਨਜੀਤ ਨੂੰ ਤਾਂ ਉਸਨੇ ਪਹਿਲੇ ਦਿਨ ਤੋਂ ਕਦੇ ਹੱਸ ਕੇ ਬੁਲਾਇਆ ਨਹੀਂ। ਅਮਨ ਰਮਨ ਦੇ ਜਨਮ ਤੋਂ ਪਹਿਲਾਂ ਬੱਸ ਪੋਤਾ ਹੋਊਗਾ, ਥੋੜ੍ਹਾ ਬਹੁਤ ਚਰਨਜੀਤ ਦਾ ਕਰਨ ਲੱਗੀ ਸੀ। ਵਿੱਚ ਥੋਨੂੰ ਵੀ ਪਤਾ ਈ ਐ, ਚਰਨਜੀਤ ਤੇ ਬੱਚੀਆਂ ਨੂੰ ਮੈਂ ਆਪਣੀ ਮਰਜ਼ੀ ਨਾਲ ਇੱਥੋਂ ਲੈ ਕੇ ਗਿਆਂ। ਮਨਿੰਦਰ ਤੇ ਜੱਗੀ ਆਪਣੇ ਬਾਪੂ ਜੀ ਨੂੰ ਕਹਿਣ ਲੱਗੇ, ਕਿਉਂ ਤੁਸੀਂ ਭੈਣ ਨੂੰ ਨਰਕ ਵਰਗੀ ਜ਼ਿੰਦਗੀ ਵਿੱਚ ਭੇਜਣਾ ਚਾਹੁੰਦੇ ਓ? ਚਰਨਜੀਤ ਚੁੱਪ ਬੈਠੀ ਸੀ। ਦੇਖ ਕੇ ਨਿੰਮੋ ਕਹਿਣ ਲੱਗੀ, ਭੈਣ ਜੀ ਕਿਉਂ ਸੋਚੀ ਜਾਂਦੇ ਓ, ਥੋਡੀ ਵੀ ਤਾਂ ਭਤੀਜੀ ਆ, ਆਹ ਦੇਖ ਲਓ ਬੀਬੀ ਸਾਹਾਂ 'ਚ ਸਾਹ ਲੈਂਦੇ ਨੇ, ਪੂਰਾ ਨਾਮ ਲੈਂਦੇ ਨੇ। ਜਸਮੀਤ: ਪਰ ਤੁਹਾਡੀ ਸੱਸ ਪੱਥਰ ਹੀ ਕਹਿੰਦੀ ਐ ਅਮਨ ਰਮਨ ਨੂੰ, ਉਹਨਾਂ ਦਾ ਸੁਭਾਅ ਹੀ ਚੰਗਾ ਨਹੀਂ ਭੈਣੇ, ਫਿਰ ਤੁਸੀਂ ਕਿਉਂ ਆਪਣੇ 'ਤੇ ਗੱਲ ਲੈਂਦੇ ਓ? ਸਤਨਾਮ ਵੀਰ ਜੀ ਦਾ ਸਾਥ ਦਿਓ। ਜਸਵੀਰ ਸੁਣ ਕੇ ਹੈਰਾਨ ਸੀ। ਉਹ ਅੱਖਾਂ ਭਰੀ ਬੈਠੀ ਕਹਿੰਦੀ, ਚਰਨਜੀਤ ਨੇ ਤਾਂ ਮੈਨੂੰ ਕਦੇ ਕੁਝ ਦੱਸਿਆ ਨਹੀਂ। ਚਰਨਜੀਤ: ਭੈਣੇ ਤੁਸੀਂ ਮੇਰੇ ਕੋਲ ਇੱਕ ਵਾਰ ਗਏ, ਉਦੋਂ ਕੀ ਦੱਸਦੀ? ਮੈਂ ਤਾਂ ਬੀਬੀ ਬਾਪੂ ਜੀ ਨੂੰ ਵੀ ਕੁਝ ਨਹੀਂ ਦੱਸਿਆ ਸੀ। ਕੁੜੀਆਂ ਵਾਰੀ ਜੋ ਹੋਇਆ ਥੋਨੂੰ ਪਤਾ ਹੀ ਐ। ਉਸ ਰਾਤ ਸਾਰਾ ਪਰਿਵਾਰ ਦੁਖੀ ਮਨ ਨਾਲ ਸੁੱਤਾ। ਅਗਲੇ ਦਿਨ ਸਵੇਰ ਨੂੰ ਉੱਠਣ ਸਾਰ ਸਤਨਾਮ ਚਰਨਜੀਤ ਨੂੰ ਦੱਸ ਕੇ ਪਿੰਡ ਨੂੰ ਆ ਗਿਆ। ਪਹਿਲਾਂ ਆਪਣੇ ਚਾਚੇ ਕੋਲ ਗਿਆ ਤੇ ਉਹਨਾਂ ਨੂੰ ਸਾਰਾ ਕੁਝ ਦੱਸਿਆ। ਚਾਚਾ ਜੀ ਕਹਿਣ ਲੱਗੇ, ਪੁੱਤ ਸਾਨੂੰ ਤਾਂ ਸਾਰਾ ਕੁਝ ਹੀ ਪਤੈ, ਇੱਧਰ ਸਭ ਕੁਝ ਤਾਂ ਸੁਣਦੈ, ਪੋਤੀਆਂ ਨੂੰ ਮਾਰਦੀ ਕਿੰਨੀ ਵਾਰ ਦੇਖੀ ਐ। ਤੇਰੀ ਚਾਚੀ ਗਈ ਸੀ ਇੱਕ ਦਿਨ ਸਮਝਾਉਣ, ਇਹਨੂੰ ਵੀ ਗ਼ਲਤ ਬੋਲਣ ਲੱਗ ਗਈ। ਚਾਚਾ ਜੀ, ਮੈਂ ਤਾਂ ਬਹੁਤ ਦੁਖੀ ਆਂ ਬੇਬੇ ਤੋਂ। ਚਰਨਜੀਤ ਦੇ ਬੀਬੀ ਬਾਪੂ ਕੀ ਸੋਚਦੇ ਹੋਣਗੇ? ਚਾਚੀ ਚਾਹ ਲੈ ਕੇ ਆਉਂਦੀ ਹੋਈ, ਪੁੱਤ ਕੀ ਸੋਚਣਾ ਉਹਨਾਂ ਨੇ? ਉਹ ਕਿਹੜਾ ਭੁੱਲੇ ਹੋਏ ਨੇ, ਕਿੰਨੀ ਵਾਰ ਤਾਂ ਉਹਨਾਂ ਆਇਆਂ ਤੋਂ ਤੇਰੀ ਬੇਬੇ ਬੋਲਣ ਲੱਗ ਜਾਂਦੀ ਸੀ। ਸਤਨਾਮ ਚਾਹ ਪੀ ਕੇ ਕਹਿਣ ਲੱਗਾ, ਚਾਚਾ ਜੀ ਮੈਂ ਸ਼ਹਿਰ ਘਰ ਲਿਆ ਤੇ ਪਰਸੋਂ ਬੁੱਧਵਾਰ ਨੂੰ ਸਿਰਫ਼ ਚਰਨਜੀਤ ਦਾ ਸਮਾਨ ਲੈਣ ਆਉਣਾ, ਤੁਸੀਂ ਮੇਰੇ ਨਾਲ ਚੱਲਿਓ, ਭੈਣ ਤੇ ਭਾਜੀ ਵੀ ਆਉਣਗੇ। ਚਾਚਾ ਜੀ ਨੇ ਹਾਂ ਕਰ ਦਿੱਤੀ ਤੇ ਸਰਪੰਚ ਨੂੰ ਵੀ ਨਾਲ ਲਿਜਾਣ ਨੂੰ ਕਿਹਾ। ਉਹ ਸਤਨਾਮ ਨਾਲ ਬੈਠ ਕੇ ਸਰਪੰਚ ਦੇ ਘਰ ਵੀ ਪਰਸੋਂ ਸਤਨਾਮ ਨਾਲ ਜਾਣ ਦਾ ਸੁਨੇਹਾ ਦੇ ਗਏ। ਪਿੰਡ ਹੋ ਕੇ ਸਤਨਾਮ ਆਪਣੀ ਭੈਣ ਕੋਲ ਚਲਾ ਗਿਆ। ਸਰਬੀ ਭੈਣ ਕੋਲ ਪਹੁੰਚਿਆ ਤਾਂ ਉਹਨੇ ਦੱਸਿਆ ਕਿ ਕੱਲ੍ਹ ਅਸੀਂ ਬੇਬੇ ਨਾਲ ਗੱਲ ਕਰਨ ਗਏ ਸੀ, ਪਰ ਉਹ ਤਾਂ ਕੁਝ ਸੁਣਨ ਕਹਿਣ ਨੂੰ ਤਿਆਰ ਹੀ ਨਹੀਂ। ਸਤਨਾਮ ਨੇ ਕਿਹਾ, ਚਲੋ ਛੱਡੋ ਭਾਜੀ, ਮੈਂ ਚਾਚਾ ਜੀ ਤੇ ਸਰਪੰਚ ਨੂੰ ਦੱਸ ਆਇਆਂ, ਤੁਹਾਨੂੰ ਮੈਂ ਕੱਲ੍ਹ ਨੂੰ ਲੈਣ ਆਵਾਂਗਾ ਘਰ ਦੀ ਰਜਿਸਟਰੀ ਲਈ। ਉੱਥੋਂ ਸਤਨਾਮ ਫਿਰ ਆਪਣੇ ਸਹੁਰੇ ਘਰ ਆ ਗਿਆ। ਦੂਜੇ ਦਿਨ ਸਤਨਾਮ ਨੇ ਚਰਨਜੀਤ ਦੇ ਭਰਾ ਤੇ ਭੈਣ ਤੇ ਭਾਜੀ ਨੂੰ ਨਾਲ ਲੈ ਕੇ ਮਕਾਨ ਦੀ ਰਜਿਸਟਰੀ ਕਰਵਾ ਲਈ। ਰਜਿਸਟਰੀ ਹੁੰਦਿਆਂ ਆਥਣ ਹੋ ਗਿਆ। ਅਗਲੇ ਦਿਨ ਭੈਣ ਤੇ ਭਾਜੀ ਨੂੰ ਨਾਲ ਲੈ ਕੇ ਆਪਣੇ ਪਿੰਡ ਘਰ 'ਚ ਸਮਾਨ ਲੈਣ ਗਿਆ। ਸਤਨਾਮ ਨੇ ਸਿਰਫ ਚਰਨਜੀਤ ਦਾ ਸਮਾਨ ਜੋ ਉਸਦੇ ਪੇਕਿਆਂ ਨੇ ਦਿੱਤਾ, ਉਹੀ ਉੱਥੋਂ ਚੁੱਕਿਆ ਤੇ ਸਾਰਾ ਕੁਝ ਪਿੰਡ ਦੀ ਪੰਚਾਇਤ ਦੇ ਸਾਹਮਣੇ ਕੀਤਾ ਤੇ ਸਰਪੰਚ ਨੂੰ ਲਿਖਵਾ ਦਿੱਤਾ। ਸੁਰਜੀਤ ਕੌਰ ਆਪਣੀ ਧੀ ਸਰਬੀ ਨੂੰ ਬਹੁਤ ਬੋਲੀ ਕਿ ਉਹ ਮਾਂ ਨੂੰ ਛੱਡ ਕੇ ਸਤਨਾਮ ਹੁਣਾਂ ਦਾ ਸਾਥ ਦਿੰਦੀ ਐ। ਸਰਬੀ ਆਪਣੀ ਚਾਚੀ ਕੋਲ ਬਹੁਤ ਰੋਈ ਕਿ ਬੇਬੇ ਕਿਉਂ ਐਨੀ ਨਰਮੋਈ ਐ। ਨਾਲ ਹੀ ਉਹਨੇ ਚਾਚੀ ਨੂੰ ਬੇਬੇ ਦਾ ਖਿਆਲ ਰੱਖਣ ਨੂੰ ਕਿਹਾ ਤੇ ਆਪਣੇ ਪਿੰਡ ਨੂੰ ਚਲੀ ਗਈ। ਸਤਨਾਮ ਤੇ ਤਰਸੇਮ ਜਦੋਂ ਸਮਾਨ ਲੈ ਕੇ ਸ਼ਹਿਰ ਆਪਣੇ ਘਰ ਪਹੁੰਚੇ ਤਾਂ ਜੱਗੀ, ਨਿੰਮੋ, ਮਨਿੰਦਰ, ਚਰਨਜੀਤ ਤੇ ਬਾਪੂ ਜੀ ਪਹਿਲਾਂ ਹੀ ਨਵੇਂ ਘਰ ਵਿੱਚ ਪਹੁੰਚੇ ਹੋਏ ਸੀ। ਸਾਰਾ ਘਰ ਧੋਤਾ ਹੋਇਆ ਸੀ ਤੇ ਬਾਪੂ ਜੀ ਬੈਠੇ ਪਾਠ ਕਰਨ ਲੱਗੇ ਹੋਏ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।